ਪਿਛਲੇ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਉਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਚੇਂਜਸ ਕੀਤੇ ਗਏ, ਜਿਸ ਦਾ ਇੰਪੈਕਟ ਨਾ ਸਿਰਫ ਸਟੱਡੀ ਵੀਜ਼ਾ ਬਲਕਿ ਟੂਰਿਸਟ ਵੀਜ਼ਾ ਦੇ ਨਾਲ ਨਾਲ work visa and PR applicants we equally impact ਹੋਏ। ਸੋ ਰੀਸੈਂਟਲੀ ਬਹੁਤ ਸਾਰੇ ਚੇਂਜਸ IRCC ਵੱਲੋਂ ਕੀਤੇ ਗਏ। ਸੋ ਹਰ ਇੱਕ ਅਪਡੇਟ ਨੂੰ ਜਾਣਨਾ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸਪੈਸ਼ਲੀ ਅਗਰ ਤੁਸੀਂ ਜਾਂ ਤਾਂ ਕੈਨੇਡਾ ਜਾ ਚੁੱਕੇ ਆ ਜਾਂ ਫਿਰ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਆ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕੈਨੇਡਾ ਦੇ ਵਿੱਚ ਕਿਹੋ ਜਿਹਾ ਟ੍ਰੈਂਡ ਚੱਲ ਰਿਹਾ ਹੈ, ਸਪੈਸ਼ਲੀ ਵਰਕ ਵੀਜ਼ਾ ਤੇ PR ਨੂੰ ਲੈ ਕੇ। ਸੋ ਅਗਰ ਤੁਸੀਂ ਕੈਨੇਡਾ ਦੇ ਵਿੱਚ PR ਹਾਸਿਲ ਕਰਨਾ ਚਾਹੁੰਦੇ ਆ ਜਾਂ ਫਿਰ ਵਰਕ ਵੀਜ਼ਾ Extension ਲੈਣਾ ਚਾਹੁੰਦੇ ਆ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਹੈ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ। ਅਗਰ ਤੁਸੀਂ ਵਰਕ ਵੀਜ਼ਾ Extension ਲੈਣਾ ਚਾਹੁੰਦੇ ਆ ਤਾਂ ਉਹਦੇ ਲਈ ਤੁਹਾਨੂੰ ਕੁਝ ਚੀਜ਼ਾਂ ਧਿਆਨ ਵਿੱਚ ਰੱਖਣੀਆਂ ਪੈਣਗੀਆਂ, ਜਿਵੇਂ ਕਿ ਤੁਹਾਨੂੰ ਆਪਣੇ ਵਰਕ ਪਰਮਿਟ ਦੇ ਖਤਮ ਹੋਣ ਤੋਂ ਘੱਟੋ ਘੱਟ 30 ਦਿਨ ਪਹਿਲੇ ਹੀ ਐਪਲੀਕੇਸ਼ਨ ਦੇ ਦੇਣੀ ਆ। ਸੋ ਅਗਰ ਤੁਸੀਂ ਬਾਅਦ ਵਿੱਚ ਆਪਣੀ ਐਪਲੀਕੇਸ਼ਨ ਸਬਮਿਟ ਕਰਵਾਉਂਦੇ ਆ ਤਾਂ ਉਹਦੇ ਲਈ ਨਾ ਸਿਰਫ ਤੁਹਾਨੂੰ ਐਕਸਟਰਾ ਟਾਈਮ ਲੱਗੇਗਾ, ਬਲਕਿ ਇਹਦੇ ਲਈ ਤੁਹਾਨੂੰ ਅਲੱਗ ਤੋਂ ਫੀਸ ਵੀ ਐਕਸਟਰਾ ਪੇ ਕਰਨੀ ਪਏਗੀ। ਸੋ ਹੁਣ ਜਾਣ ਲੈਂਦੇ ਆ ਕਿ ਵਰਕ ਵੀਜ਼ਾ Extension ਕੌਣ-ਕੌਣ ਲੈ ਸਕਦਾ ਆ। ਜੋ ਵੀ ਐਪਲੀਕੈਂਟਸ ਵਰਕ ਪਰਮਿਟ Extension ਲੈਣਾ ਚਾਹੁੰਦਾ ਆ, ਉਹਨਾਂ ਦੇ ਕੋਲ ਵੈਲਿਡ ਵਰਕ ਪਰਮਿਟ ਹੋਣਾ ਚਾਹੀਦਾ ਆ ਤੇ ਨਾਲ ਹੀ ਨਾਲ ਉਹਨਾਂ ਨੇ ਆਪਣੀ ਜੌਬ ਅਤੇ ਇਮੀਗ੍ਰੇਸ਼ਨ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਹੋਣੀਆਂ ਚਾਹੀਦੀਆਂ ਆ। ਸੋ ਅਗਰ ਤੁਸੀਂ ਵਰਕ ਵੀਜ਼ਾ Extension ਲੈਣਾ ਚਾਹੁੰਦੇ ਆ ਤਾਂ ਤੁਸੀਂ ਆਨਲਾਈਨ IRCC ਦੀ ਵੈਬਸਾਈਟ ਤੇ ਜਾ ਕੇ ਐਪਲੀਕੇਸ਼ਨ ਆਪਣੀ ਸਬਮਿਟ ਕਰਵਾ ਸਕਦੇ ਆ ਤੇ ਇਹਦੇ ਲਈ ਤੁਹਾਨੂੰ $155 ਤੱਕ ਫੀਸ ਪੇ ਕਰਨੀ ਪੈ ਸਕਦੀ ਆ ਤੇ ਇਸ ਦੇ ਨਾਲ ਨਾਲ ਤੁਹਾਨੂੰ ਬਾਇਓਮੈਟ੍ਰਿਕਸ ਵੀ ਲਗਾਉਣੇ ਪੈ ਸਕਦੇ ਆ। ਨੈਕਸਟ, ਅਗਰ ਪ੍ਰੋਸੈਸਿੰਗ ਟਾਈਮ ਦੀ ਗੱਲ ਕਰੀਏ ਤਾਂ ਹਰ ਕੈਟਾਗਰੀ ਦਾ ਪ੍ਰੋਸੈਸਿੰਗ ਟਾਈਮ ਇਨਕਰੀਜ਼ ਹੋ ਗਿਆ ਆ, ਭਾਵੇਂ ਉਹ ਸਟੱਡੀ ਵੀਜ਼ਾ ਆ, ਟੂਰਿਸਟ ਵੀਜ਼ਾ ਆ ਜਾਂ ਫਿਰ ਸਪਾਊਸ ਵੀਜ਼ਾ ਆ। ਇਨਫੈਕਟ ਸੁਪਰ ਵੀਜ਼ਾ ਦਾ ਵੀ ਪ੍ਰੋਸੈਸਿੰਗ ਟਾਈਮ ਬਹੁਤ ਜ਼ਿਆਦਾ ਇਨਕਰੀਜ਼ ਹੋ ਚੁੱਕਾ ਹੈ। ਜੋ ਐਪਲੀਕੈਂਟਸ ਵਰਕ ਵੀਜ਼ਾ ਦੀ ਵੀ Extension ਲੈਣਾ ਚਾਹੁੰਦੇ ਆ, IRCC ਦੇ ਅਕੋਰਡਿੰਗ ਉਹਨਾਂ ਨੂੰ ਵੀ 6 ਮੰਥ ਤੱਕ ਦਾ ਟਾਈਮ ਲੱਗ ਸਕਦਾ ਆ। ਸੋ ਅਗਰ ਤੁਹਾਡੇ ਵਰਕ ਵੀਜ਼ਾ ਐਕਸਪਾਇਰ ਨਹੀਂ ਹੋਏ ਤਾਂ ਜਿੰਨਾ ਜਲਦੀ ਪੋਸੀਬਲ ਹੋ ਸਕਦਾ ਆ ਆਪਣੀ ਵਰਕ ਵੀਜ਼ਾ Extension ਦੇ ਲਈ ਐਪਲੀਕੇਸ਼ਨ ਸਬਮਿਟ ਕਰਵਾ ਦਿਓ, ਕਿਉਂਕਿ ਅਗਰ ਤੁਹਾਨੂੰ ਵਰਕ ਵੀਜ਼ਾ Extension ਮਿਲ ਜਾਂਦੀ ਹੈ ਤਾਂ ਉਹਦੇ ਬੇਸਿਸ ਤੇ 5 ਸਾਲ ਲਗਾਤਾਰ ਤੁਸੀਂ ਕੈਨੇਡਾ ਦੇ ਵਿੱਚ ਬਿਨਾਂ ਕਿਸੇ ਟੈਨਸ਼ਨ ਦੇ ਲੀਗਲ ਰੂਪ ਦੇ ਵਿੱਚ ਕੰਮ ਕਰ ਸਕਦੇ ਆ। ਜੋ ਐਪਲੀਕੈਂਟਸ ਕੈਨੇਡਾ ਦੇ ਵਿੱਚ ਘੁੰਮਣ ਫਿਰਨ ਲਈ ਜਾਣਾ ਚਾਹੁੰਦੇ ਆ ਜਾਂ ਫਿਰ ਕੋਈ ਫੈਮਿਲੀ ਫੰਕਸ਼ਨ ਪਲਾਨ ਕਰ ਰਹੇ ਆ, ਉਹਨਾਂ ਨੂੰ ਵੀ ਜਿੰਨਾ ਜਲਦੀ ਪੋਸੀਬਲ ਹੋ ਸਕਦਾ ਹੈ ਅਪਲਾਈ ਕਰ ਦੇਣਾ ਚਾਹੀਦਾ ਹੈ, ਕਿਉਂਕਿ ਇਸ ਟਾਈਮ ਐਕਸਪੈਕਟੇਸ਼ਨ ਦੇ ਨਾਲੋਂ ਕਿਤੇ ਜ਼ਿਆਦਾ ਟਾਈਮ ਲੱਗ ਰਿਹਾ ਆ। ਜੋ ਐਪਲੀਕੈਂਟਸ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਲਈ ਅਪਲਾਈ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਸ ਚੀਜ਼ ਨੂੰ ਮਾਈਂਡ ਵਿੱਚ ਰੱਖ ਕੇ ਚੱਲਣਾ ਚਾਹੀਦਾ ਆ ਕਿ ਟੂਰਿਸਟ ਤੇ ਵਿਜ਼ਟਰ ਵੀਜ਼ਾ ਦਾ ਰਿਫਿਊਜ਼ਲ ਰੇਟ ਇਸ ਟਾਈਮ ਬਹੁਤ ਜ਼ਿਆਦਾ ਇਨਕਰੀਜ਼ ਹੋ ਚੁੱਕਾ ਹੈ, ਸਪੈਸ਼ਲੀ ਅਗਰ ਤੁਹਾਡੇ ਕੋਲ ਕੋਈ ਸਪਾਂਸਰਸ਼ਿਪ ਲੈਟਰ ਨਹੀਂ ਆ ਜਾਂ ਫਿਰ ਕਿਸੇ ਨੇ ਤੁਹਾਨੂੰ ਇਨਵਾਈਟ ਨਹੀਂ ਕੀਤਾ ਕੈਨੇਡਾ, ਤਾਂ ਉਸ ਕੇਸ ਦੇ ਵਿੱਚ ਵੀ ਇਮੀਗ੍ਰੇਸ਼ਨ ਆਫੀਸਰ ਤੁਹਾਡਾ ਵੀਜ਼ਾ ਰਿਫਿਊਜ਼ ਕਰ ਸਕਦਾ ਆ। ਸੋ ਬਹੁਤ ਸਾਰੀਆਂ ਚੀਜ਼ਾਂ ਆ ਜੋ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਪੈਣੀਆਂ ਆ, ਸਪੈਸ਼ਲੀ ਅਗਰ ਤੁਸੀਂ ਟੈਂਪਰੇਰੀ ਵੀਜ਼ਾ ਤੇ ਕੈਨੇਡਾ ਵਿਜ਼ਿਟ ਕਰਨਾ ਚਾਹੁੰਦੇ ਆ। ਅਗਰ ਸਟੂਡੈਂਟਸ ਦੀ ਗੱਲ ਕਰੀਏ ਤਾਂ ਸਟੂਡੈਂਟਸ ਦੇ ਲਈ ਵੀ ਕੈਨੇਡਾ ਦਾ ਟ੍ਰੈਂਡ ਬਹੁਤ ਜ਼ਿਆਦਾ ਵਧੀਆ ਨਹੀਂ ਚੱਲ ਰਿਹਾ, ਕਿਉਂਕਿ ਇਸ ਟਾਈਮ ਐਦਾਂ ਦੇ ਸਟੂਡੈਂਟਸ ਨੂੰ ਵੀ ਰਿਫਿਊਜ਼ਲ ਦੇਖਣ ਨੂੰ ਮਿਲ ਰਹੀ ਹੈ ਜੋ ਬ੍ਰਿਲੀਅੰਟ ਸਟੂਡੈਂਟਸ ਦੀ ਕੈਟਾਗਰੀ ਦੇ ਵਿੱਚ ਆਉਂਦੇ ਆ। ਸੋ ਅਗਰ ਤੁਹਾਨੂੰ ਆਲਰੇਡੀ ਰਿਫਿਊਜ਼ਲ ਮਿਲ ਚੁੱਕੀ ਹੈ ਕਿਸੇ ਵੀ ਟਾਈਪ ਦੇ ਵੀਜ਼ਾਸ ਦੇ ਵਿੱਚ, ਤਾਂ ਤੁਸੀਂ ਵੈਬ ਫਾਰਮ ਰੇਜ਼ ਕਰ ਸਕਦੇ ਆ। ਜੋ ਸਟੂਡੈਂਟਸ ਆਲਰੇਡੀ ਵਿਦਇਨ ਕੈਨੇਡਾ ਆ ਤੇ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਵੀ ਉਹਨਾਂ ਦੇ ਪੁਆਇੰਟਸ ਪੂਰੇ ਨਹੀਂ ਬਣ ਰਹੇ PR ਦੇ ਲਈ, ਉਹਨਾਂ ਨੂੰ ਸਿਰਫ ਇਹੀ ਸੁਜੈਸ਼ਨ ਆ ਕਿ ਉਹ ਫ੍ਰੈਂਚ ਲੈਂਗੁਏਜ ਵੱਲ ਪੂਰਾ ਫੋਕਸ ਕਰਨ, ਕਿਉਂਕਿ ਅਗਰ ਤੁਹਾਡੇ ਫ੍ਰੈਂਚ ਲੈਂਗੁਏਜ ਦੇ ਵਿੱਚ ਵਧੀਆ ਸਕੋਰ ਹੋ ਜਾਂਦੇ ਆ ਤਾਂ ਉਸ ਦੇ ਬੇਸਿਸ ਤੇ ਹੀ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ PR ਹਾਸਿਲ ਕਰ ਸਕਦੇ ਆ। ਫ੍ਰੈਂਚ ਲੈਂਗੁਏਜ ਦੇ ਅਲੱਗ ਤੋਂ ਡਰਾਅ ਵੀ ਨਿਕਲ ਰਹੇ ਆ ਤੇ ਇਸ ਦਾ CRS score ਵੀ ਬਹੁਤ ਜ਼ਿਆਦਾ ਲੋ ਆ। ਇਸ ਟਾਈਮ ਬਹੁਤ ਸਾਰੇ ਇੱਦਾਂ ਦੇ ਵੀ ਸਟੂਡੈਂਟਸ ਆ ਜੋ ਕੈਨੇਡਾ ਦੇ ਵਿੱਚ ਰਹਿ ਕੇ ਫ੍ਰੈਂਚ ਲੈਂਗੁਏਜ ਪੂਰੀ ਤਰ੍ਹਾਂ ਨਹੀਂ ਸਿੱਖ ਪਾ ਰਹੇ, ਪ੍ਰੋਪਰ ਧਿਆਨ ਨਹੀਂ ਦੇ ਪਾ ਰਹੇ, ਕਿਉਂਕਿ ਉਹਨਾਂ ਨੇ ਸਟੱਡੀ ਵੀ ਕਰਨੀ ਆ ਤੇ ਨਾਲ ਨਾਲ ਵਰਕ ਵੀ ਕਰਨਾ ਆ। ਸੋ ਇੱਦਾਂ ਦੇ ਸਟੂਡੈਂਟਸ ਨੂੰ ਆਪਣੀ ਪ੍ਰੋਫਾਈਲ ਨੂੰ ਇੱਕ ਵਾਰ ਅਸੈਸ ਕਰਵਾ ਲੈਣਾ ਚਾਹੀਦਾ ਆ ਕਿਸੇ ਵਧੀਆ ਕੰਸਲਟੈਂਟ ਦੇ ਥਰੂ, ਤੇ ਉਸ ਤੋਂ ਬਾਅਦ ਉਹ ਆਪਣੀ ਨੇਟਿਵ ਕੰਟਰੀ ਦੇ ਵਿੱਚ ਆ ਕੇ ਵੀ ਫ੍ਰੈਂਚ ਲੈਂਗੁਏਜ ਸਿੱਖਣ ਵੱਲ ਆਪਣਾ ਪੂਰਾ ਫੋਕਸ ਦੇ ਸਕਦੇ ਆ। IRCC ਨੇ ਇਹ ਚੀਜ਼ ਕਲੀਅਰ ਕਰ ਦਿੱਤੀ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਫ੍ਰੈਂਚ ਲੈਂਗੁਏਜ ਵੱਲ ਹੋਰ ਜ਼ਿਆਦਾ ਫੋਕਸ ਕੀਤਾ ਜਾ ਸਕਦਾ ਆ ਤੇ 2028 ਦੇ ਵਿੱਚ ਫ੍ਰੈਂਚ ਲੈਂਗੁਏਜ ਦੇ ਜ਼ਿਆਦਾ ਤੋਂ ਜ਼ਿਆਦਾ ਡਰਾਅ ਕੱਢਣ ਦੀ ਕੋਸ਼ਿਸ਼ ਕੀਤੀ ਜਾਏਗੀ, ਜਿਸ ਦੇ ਬੇਸਿਸ ਤੇ ਐਪਲੀਕੈਂਟਸ ਨੂੰ ਵੱਡੇ ਲੈਵਲ ਤੇ PR ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਡਰਾਅ ਕੱਢੇ ਜਾ ਰਹੇ ਆ, ਜਿਵੇਂ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਕੱਢੇ ਜਾ ਰਹੇ ਆ, ਐਕਸਪ੍ਰੈਸ ਐਂਟਰੀ ਡਰਾਅ, PNP draw, ਤੇ ਇਸ ਤੋਂ ਇਲਾਵਾ ਹੈਲਥ ਕੇਅਰ ਸੈਕਟਰ ਤੇ ਟ੍ਰੇਡ ਦੇ ਵਿੱਚ ਵੀ ਬਹੁਤ ਸਾਰੇ ਡਰਾਅ ਕੱਢੇ ਜਾ ਰਹੇ ਆ, ਜਿਸ ਦੇ ਵਿੱਚ ਐਪਲੀਕੈਂਟਸ ਨੂੰ PR ਦੇ ਲਈ ਇਨਵੀਟੇਸ਼ਨਸ ਦਿੱਤੇ ਜਾ ਰਹੇ ਆ। ਇਸ ਟਾਈਮ ਕੈਨੇਡਾ ਦੇ ਵਿੱਚ PR ਦੇ ਲਈ ਬਹੁਤ ਜ਼ਿਆਦਾ ਡਰਾਅ ਕੱਢੇ ਜਾ ਰਹੇ ਆ, but French language is on the top. So ਤੁਹਾਨੂੰ ਫ੍ਰੈਂਚ ਲੈਂਗੁਏਜ ਸਿੱਖਣ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਆ ਅਗਰ ਤੁਸੀਂ ਕੈਨੇਡਾ ਦੇ ਵਿੱਚ PR ਦਾ ਸੁਪਨਾ ਦੇਖ ਰਹੇ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। Till then, good bye and thanks for watching. Stay positive, stay hopeful.